ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਵਪਾਰ ਲੈਣ ਦਾ ਵੀਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਪਸ਼ੂ ਕੋਈ ਅੱਠ, ਸੱਤ, ਪੰਜ, ਸੱਤ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਮੌਜੂਦ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਠੀਕ ਆ ਜੀ, ਟੋਟਲ ਵੈਸੇ ਜੇਕਰ ਨਗਾਂ ਦੀ ਗੱਲ ਕਰੀਏ ਟੋਟਲ ਪੰਜ ਕੁ ਨਗ ਨੇ, ਜਿਹਦੇ ਵਿੱਚੋਂ ਤਕਰੀਬਨ ਤਿੰਨ ਮੱਝਾਂ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ, ਦੋ ਗੱਭਣ, ਠੀਕ ਆ ਜੀ। ਤੇ ਭਾਅ ਪੜਤਾ ਹਰੇਕ ਤਰ੍ਹਾਂ ਦੇ ਮਿਲੂਗਾ ਅੱਜ ਤੁਹਾਨੂੰ, ਠੀਕ ਆ ਜੀ। ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਵੀ ਮਿਲ ਜਾਣਗੇ। ਬਾਕੀ ਜਿਹੋ ਜਿਹਾ ਕੋਈ ਆਪਾਂ ਚੰਗਾ ਪਸ਼ੂ ਖਰੀਦਦਾਰੀ ਕਰਦੇ ਆ, ਉਹੋ ਜਿਹਾ ਰੇਟ, ਉਹੋ ਜਿਹਾ ਭਾਅ ਪੜਤਾ ਆਪਾਂ ਨੂੰ ਮਿਲ ਜਾਂਦਾ। ਪੱਟੀ ਸ਼ਹਿਰ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ, ਪਿੰਡ ਬੁਰਜ ਨੱਥੂ ਗਏ, ਨਾਲ ਪਿੰਡ ਕੰਡਿਆਲਾ, ਸਰਹਾਲੀ ਮੰਡ, ਇੱਧਰ ਸ਼ਕਰੀ ਤੇ ਵੱਡੀ ਸਰਹਾਲੀ ਤੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ। ਅੱਜ ਤਰੀਕ ਪੰਦਰਾਂ ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਕਹਿ ਲਓ, ਠੀਕ ਆ ਜੀ, ਇੱਕ ਡੇਢ ਕੁ ਵਜੇ ਦਾ ਸਮਾਂ ਹੈ। ਬਾਕੀ ਮਾਲ ਵੀਰ ਦੇ ਕੋਲੇ ਆਉਂਦਾ ਰਹਿੰਦਾ, ਠੀਕ ਆ ਜੀ। ਮਾਲ ਜ਼ਿਆਦਾਤਰ ਸੋਇਆ ਸਵਾਇਆ ਵੀ ਆਉਂਦਾ, ਗੱਭਣ ਵੀ ਆਉਂਦਾ। ਬਾਕੀ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਬਥੇਰੇ ਡਿਟੇਲ। ਸਭ ਤੋਂ ਪਹਿਲਾਂ ਬਲਜਿੰਦਰ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਵੀਡੀਓ ਵੇਖਣ ਵਾਲੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਕਾਇਮ ਸੇ ਤਾਂ?
ਵਧੀਆ ਜੀ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਤੇ ਬਲਜਿੰਦਰ, ਉਦੋਂ ਵੀ ਵੀਰੇ ਆਪਾਂ ਮਾਲ ਦਿਖਾਇਆ ਸੀ, ਪੰਜ ਛੇ ਸੱਤ ਨਗ ਦਿਖਾਏ ਸੀ, ਵੇ ਵਿੱਚੋਂ ਵੇਖ ਵੂਖ ਗਿਆ ਮਾਲ ਸਾਰਾ?
ਹਾਂਜੀ ਭਾਜੀ। ਵੇਖ ਗਿਆ ਜੀ, ਇੱਕੋ ਮੱਝ ਦਾ ਉਹ ਬਿਆਨਾ ਪਿਆ ਸੀ ਤੇ ਵੀਰ ਤੋਂ ਪੈਸੇ ਨਹੀਂ ਬਣੇ ਤੇ ਉਹ ਤਾਂ ਮੱਝ ਰਹਿ ਗਈ ਹੈ ਜੀ।
ਅੱਛਾ ਜੀ। ਉਹ ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਅੱਜ ਵੀਰ ਬਲਜਿੰਦਰ ਤਿੰਨ ਹੀ ਸੂਈਆਂ, ਦੋ ਗੱਭਣਾਂ ਜੀ।
ਦੋ ਗੱਬਣਾ ਜੀ।
ਸ਼ੁਰੂਆਤ ਕਿਹੜੇ ਪਾਸਿਓਂ ਕਰਨੀ ਅੱਜ?
ਆਹ ਦੂਜਣ ਝੋਟੀ ਤੋਂ ਕਰਾਂਗੇ ਜੀ।
ਲਓ ਜੀ, ਇਹ ਦੂਜੇ ਸੂਬੇ ਝੋਟੀ ਤੋਂ ਸ਼ੁਰੂਆਤ ਕਰਦੇ ਆ। ਗੱਭਣੀ ਝੋਟੀ ਹੈ ਨਾ?
ਗੱਬਣ ਹੀ ਗੱਬਣ ਜੀ।
ਗੱਭਣੀ ਝੋਟੀ ਆ ਦੋਸਤੋ, ਦੂਜਾ ਸੂਆ ਝੋਟੀ ਨੇ ਸੂਣਾ। ਬਾਕੀ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਮੱਥੇ ਬੱਲ, ਅੱਖਾਂ ਬਿੱਲੀਆਂ, ਠੀਕ ਆ ਜੀ। ਨੀਲੀ ਅੰਗ ਪੱਖ ਦੀ ਜਿਹੜੀ ਆ ਝੋਟੀ ਆ। ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਤਕਰੀਬਨ ਕੋਈ ਨੀਲੀ ਅੰਗ ਪੱਖ ਦੀ ਝੋਟੀ ਖਰੀਦਣੀ ਤੇ ਤਿਆਰੀਆਂ ਦੇ ਉੱਤੇ ਆ, ਠੀਕ ਆ ਜੀ। ਪੂਛ ਵੀ ਉੱਪਰ ਤੱਕ ਵਾਈਟ ਆ। ਮਾਰਕਿੰਗ ਦੀ ਗੱਲ ਕਰੀਏ ਤੇ ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਤੁਹਾਨੂੰ ਕਿਤੇ ਨਾ ਕਿਤੇ ਜਵਾਬ ਧੋਤੇ ਨਜ਼ਰ ਆ ਜਾਣਗੇ, ਠੀਕ ਆ। ਆਹ ਦੇਖੋ, ਲੈ ਜੂ ਦੇਣਾ ਜੇ ਵੀਰ ਪੰਜ ਛੇ
ਵੀਰ ਜੀ ਹਫਤਾ ਖੜ ਲੈ ਜੂਗੀ।
ਹਫਤਾ ਕੁ ਮੰਨੇ ਕੋਈ, ਹਨਾ?
ਹਾਂਜੀ।
ਲਓ ਜੀ, ਇੱਕ ਹਫਤਾ ਦੋਸਤੋ ਅੰਗ ਕੇ ਕੋਈ ਵੀ ਵੀਰ ਆਪਣਾ ਸੌਦਾ ਕਰ ਲਿਆ ਜੇ। ਸਿੰਗ ਬਿਲਕੁਲ ਤੁਸੀਂ ਵੇਖੋਗੇ, ਠੀਕ ਆ ਜੀ, ਸਿੰਗ ਸੁੰਗ ਦੀ ਗੁਲਾਈ, ਛੋਟਾ ਸਿੰਗ ਕਹਿ ਲਓ ਜਾਂ ਮਾੜਾ ਜਿਹਾ ਇੱਕ ਸਿੰਗ ਬੈਕ ਸਾਈਡ ਨੂੰ ਘੁੰਮਿਆ, ਠੀਕ ਆ। ਅੱਖ ਬਿੱਲੀ ਮਣਕੀ ਆ। ਤੇ ਵੀਰ ਬਲਜਿੰਦਰ, ਗੱਭਣ ਇਹ ਝੋਟੀ ਆਪਾਂ ਦੇ ਰਹੇ ਆ ਭੈਣ ਭਰਾਵਾਂ ਨੂੰ। ਸੋ ਤਿੱਪਣ ਦੀ ਇੱਕ ਨੰਬਰ ਓਕੇ ਆ ਜੀ।
ਹਾਂਜੀ ਵੀਰ ਜੀ। ਟਿੱਪਣ ਜੀ ਓਕੇ ਆ, ਭਾਰ ਦੀ ਆਪਣੀ ਗਾਰੰਟੀ ਹੋਊ ਜੀ।
ਠੀਕ ਹੈ ਵੀ ਪਿੱਛੇ ਭਾਰ ਦੀ ਮੁਸ਼ਕਲ ਕੋਈ ਨਹੀਂ ਗੀ।
ਨਹੀਂ ਨਹੀਂ ਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ ਜੀ। ਸੋ ਥਣ ਇੱਕ ਵਾਰੀ ਥੋੜਾ ਤੁਹਾਨੂੰ ਆਪਾਂ ਨੇੜਿਓਂ ਲਾਗਿਓਂ ਦਿਖਾ ਦਈਏ। ਆਹ ਥਣ ਆ, ਠੀਕ ਆ ਜੀ। ਸੋ ਹਜੇ ਬਿਲਕੁਲ ਲੇਵਾ ਭਰਨਾ ਸਟਾਰਟ ਕੀਤਾ ਕਰਮ ਵਾਲੀ ਨੇ।
ਚੌਗੀ
ਚਾਰ ਦੰਦ ਦਾ, ਪਿਓਰ ਚਾਰ ਦੰਦ ਦਾ ਜੀ।
ਠੀਕ ਹੈ।
ਹਾਂਜੀ, ਪੰਜਵਾਂ ਕੰਨੀ ਵਾਲਾ ਪੁੱਟਿਆ ਜੀ।
ਠੀਕ ਆ ਜੀ। ਲਓ ਵੀ ਚੌਗੀ ਇਹ ਝੋਟੀ ਹੈ ਦੂਜੇ ਸੂਬੇ ਹਨਾ?
ਦੂਜਾ ਦੂਜਾ ਜੀ।
ਲਓ ਜੀ, ਦੂਜਾ ਸੂਆ ਇਹ ਸੂਣ ਦੀ ਤਿਆਰੀ ਤੇ ਆ, ਹਜੇ ਸੱਤ ਕੁ ਦਿਨ ਆਈਡੀਆ ਲਾ ਲਿਓ, ਠੀਕ ਆ ਜੀ, ਸੱਤ ਕੁ ਦਿਨ ਲੈਂਦੀ ਆ। ਆਹ ਕਰੋ ਚੈੱਕ, ਠੀਕ ਆ ਜੀ। ਸੋ ਬੈਕ ਸਾਈਡ ਜਿੱਥੋਂ ਤੱਕ ਦੋਸਤੋ ਆਪਾਂ ਹੁਣ ਮੌਕੇ ਤੇ ਦੇਖ ਰਹੇ ਹਾਂ ਤੇ ਉਹੀ ਡਿਟੇਲ ਆਪਾਂ ਤੁਹਾਨੂੰ ਦੇਵਾਂਗੇ ਜਿਹੜੀ ਆਪਾਂ ਬਿਲਕੁਲ ਹੁਣ ਦੇਖ ਰਹੇ ਹਾਂ, ਠੀਕ ਆ ਜੀ। ਬਿਲਕੁਲ ਇਕਸਾਰ ਪੱਧਰੀ ਆ, ਕੋਈ ਕਿਸੇ ਰਕਮ ਦੀ ਕੋਈ ਸਾਈਡ ਨਹੀਂ ਗੀ, ਕੋਈ ਨੱਕਾ ਨਹੀਂ ਗਾ, ਠੀਕ ਆ ਜੀ। ਆਹ ਚੈੱਕ ਕਰੋ, ਆਹ ਦੇਖੋ ਜੀ, ਠੀਕ ਹੈ। ਸੋ ਲੇਵਾ ਬਿਲਕੁਲ ਚੌਰਸੇ ਮੁੱਢ ਤੋਂ, ਛੇਆਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਸੋਹਣੀ ਤਿਆਰੀ ਕਰ ਜੂਗੀ, ਠੀਕ ਆ।
ਹਾਂਜੀ ਵੀਰ।
ਬਾਕੀ ਵਿਰਲ ਗੈਬ ਜਿੰਨਾ ਜਿੰਨਾ ਝੋਟੀ ਦੇ ਥਣਾਂ ਦੇ ਵਿੱਚ ਹੈਗਾ ਉਹ ਪ੍ਰੋਪਰ ਤੁਸੀਂ ਆ ਸਾਹਮਣੇ ਦੇਖ ਲਓ। ਆਹ ਦੇਖੋ, ਠੀਕ ਆ ਜੀ, ਛੱਡ ਦਈਏ। ਠੀਕ ਆ। ਬਲਜਿੰਦਰ ਵੀਰੇ, ਕੀ ਮੁੱਲ ਦੀ ਆ?
ਵੀਰ ਜੀ ਆਪਾਂ ਮੁੱਲ ਮੰਗਣ ਨੂੰ ਅੱਸੀ ਮੰਗੀ ਜਾਈਏ, ਪਝੱਤਰ ਹਜ਼ਾਰ ਚ ਮਾਨਤਾਨ ਹੋਊਗਾ ਜੀ।
ਆ ਪਝੱਤਰ ਚੋਂ ਮਾਲ ਚਲੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਉਹੀ ਦੇਣਾ ਵੀ ਜਾਇਜ਼ ਜਾਇਜ਼, ਵੀ ਜਿੱਥੇ ਆਪਾਂ ਬਸ ਕੋਈ ਸੌ ਦੋ ਸੌ ਕੋਈ ਛੋਟ ਛੱਪਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਪਝੱਤਰ ਦੀ ਹਾਂ ਨਾ
ਕਰਾਂਗੇ ਮਾਨਤਾਨ ਆਏਗਾ ਇਹਦਾ ਜੀ।
ਠੀਕ ਆ ਜੀ। ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ।
ਹਾਂਜੀ
ਝੋਟੀ ਤੁਸੀਂ ਪੂਰੀ ਨਿਗਾਹ ਦੇ ਵਿੱਚੋਂ ਕੱਢ ਲਿਓ ਮੇਰੇ ਭਰਾ, ਇੱਕ ਵਾਰੀ ਅੱਗੇ ਪਿੱਛੇ ਸੱਜੇ ਖੱਬੇ ਦੋ ਵਾਰੀ ਕਰਕੇ ਵੇਖ ਲਓ, ਤਿੰਨ ਵਾਰੀ ਵੇਖ ਲਓ। ਬੂਥੀ ਬਾਥੀ ਬਿਲਕੁਲ ਛੋਟੀ ਆ, ਠੀਕ ਆ ਜੀ। ਆ ਚੈੱਕ ਕਰੋ। ਸੋ ਪਸੰਦ ਆਊਗੀ ਭਰਾਵਾਂ ਨੂੰ। ਅੱਗੇ ਦੂਜੇ ਨੰਬਰ ਤੇ ਮੱਝ ਵਿਖਾਉਣੇ ਤੁਹਾਨੂੰ, ਚੌੜੇ ਪੱਲੇ ਦੀ ਆ। ਇਹ ਇਹ ਸੂਈ ਸਵਾਈ ਹੈ ਜੀ,
ਹਾਂਜੀ ਇਹਨੂੰ ਹਫਤਾ ਹੋ ਗਿਆ ਜੀ।
ਹਫਤੇ ਦੀ ਸੂਈ ਆ।
ਹਾਂਜੀ ਇਹ ਕੱਟਾ ਜੀ ਆ ਜੀ।
ਇਹਦੇ ਮਗਰ ਕੀ ਹੈ ਵੀਰ? ਕੱਟਾ ਮਗਰ ਆ, ਹਫਤੇ ਦੀ ਸੂਈ ਆ, ਤੀਜਾ ਕੁ ਸੂਆ ਹਨਾ।
ਤੀਜਾ ਤੀਜਾ ਜੀ।
ਲਓ ਜੀ, ਤੀਜਾ ਕੁ ਸੂਆ ਅੰਕ ਕੇ ਕੋਈ ਵੀ ਵੀਰ ਸੌਦਾ ਕਰ ਲੇ। ਬਾਕੀ ਸਿੰਗਲ ਹੱਡੀ ਆ, ਪੁੱਠਾ ਪੱਠਾ ਬਹੁਤ ਸੋਹਣਾ, ਚੌੜਾ ਪਿੱਠ ਪੁੜਾ। ਸੋ ਸਟਾਰਟਿੰਗ ਦੇ ਵਿੱਚ ਹੀ ਆਪਾਂ ਜਦੋਂ ਮੱਝ ਵੇਖੀ ਆ ਉਦੋਂ ਹੀ ਸਾਰੇ ਭਰਾਵਾਂ ਨੂੰ ਕਹਿ ਦਿੱਤਾ ਵੀ ਚੌੜੇ ਪੱਲੇ ਦੀ। ਸੋ ਵਜਨ ਲੋਡ ਤੁਹਾਡੇ ਸਾਹਮਣੇ, ਠੀਕ ਆ ਜੀ। ਹਫਤੇ ਦੀ ਸੂਈ ਥੱਲੇ ਦੁੱਧ ਵੀਰ ਕਿੰਨਾ ਇਸ ਵਕਤ?
ਦਸ ਕਿਲੋ ਜੀ।
ਦਸ ਕਿਲੋ ਹੈ।
ਹਾਂਜੀ
ਆਹ ਦੇਖੋ, ਠੀਕ ਆ ਜੀ। ਸੋ ਦਸ ਕਿਲੋ ਦੁੱਧ, ਵਜਨ ਲੋਡ ਪੂਰਾ ਤੇ ਹਾਈਟ ਮੀਡੀਅਮ ਦੇ ਵਿੱਚ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਨਿੱਕੀ ਛੋਟੀ ਆ, ਠੀਕ ਆ ਜੀ। ਸੋ ਵਿਚਲਾ ਮੇਲ, ਸੋ ਥਣਾਂ ਦਾ ਗੈਪ ਚੰਗਾ ਸ਼ੋਅ ਕਰਦੀ ਪਈ ਆ। ਬਾਕੀ ਅਗਲੇ ਪਿਛਲੇ ਥਣਾਂ ਦਾ ਗੈਪ ਤੁਹਾਡੇ ਸਾਹਮਣੇ ਆ ਤੇ ਥਣ ਗੋਲ ਪੂਰਾ ਮੋਟਾ। ਆਹ ਦੇਖੋ ਜੀ। ਬਲਜਿੰਦਰ ਵੀਰੇ, ਦਸ ਕੇ ਗਿਆਰਾਂ ਕਿਲੋ?
ਦਸ ਕਿਲੋ ਜੀ, ਦਸ ਕਿਲੋ।
ਦਸ ਕਿਲੋ ਹਨਾ।
ਹਾਂਜੀ
ਲਓ ਜੀ, ਦਸ ਕਿਲੋ ਦੋਸਤੋ ਅੱਜ ਹਫਤੇ ਦੀ ਸੂਈ ਦੇ ਥੱਲੇ ਦੁੱਧ ਆ, ਠੀਕ ਆ ਜੀ। ਸੋ ਮੱਝ ਦੀ ਪੂਰੀ ਬਾਡੀ ਬਣਤਰ ਤੁਸੀਂ ਦੇਖ ਲਈ ਆ, ਸਿੰਗਲ ਹੱਡੀ ਆ, ਪਿੱਠ ਪੁੜਾ ਬਹੁਤ ਵਧੀਆ, ਠੀਕ ਆ ਜੀ। ਆ ਚੈੱਕ ਕਰੋ।
ਦੁੱਧ ਕਰ ਜੂਗੀ ਜੀ ਤੇਰਾਂ ਕਿਲੋ।
ਹੂੰ ਵਿੱਚ ਆ ਜਾਊਗੀ, ਥੋੜਾ ਜ਼ੋਰ ਜ਼ਾਰ ਕੋਈ ਭਰਾ ਲਾਵੇ ਹਨਾ, ਸੇਵਾ ਕਰੇ ਚੰਗੀ।
ਹਾਂਜੀ। ਕ- ਹਾਂਜੀ, ਚੜ੍ਹਦੀ ਹੁੰਦੀ ਦੁੱਧ ਜੀ, ਜਿੰਨਾ ਆਪਾਂ ਬਣਾ ਦਾਂਗੇ ਤਾਂ ਹੀ। ਮੈਂ ਕਿਹਾ ਕਿ ਦੂਰੋਂ ਨੇੜੇ ਆਉਂਦਾ, ਕਿਲੋ ਖੰਡ ਘੱਟ ਹੀ ਦੱਸਿਆ ਚੰਗਾ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਦੁੱਧ ਵੀਰਾਂ ਦਾ ਵੀ ਬਾਰਾਂ ਤੇਰਾਂ ਕਿਲੋ ਕਿਤੇ ਗਿਆ ਨਹੀਂਗਾ, ਕੋਈ ਭਰਾ ਚੰਗੀ ਸੇਵਾ ਕਰੇ ਟਿਕਾ ਕੇ ਬਾਰਾਂ ਤੇਰਾਂ ਕਿਲੋ ਦੁੱਧ ਚਵਾਊਗੀ ਆ ਕਰਮਾਂ ਲਈ, ਠੀਕ ਆ ਜੀ। ਸੋ ਹੁਣ ਜਿਹੜਾ ਮੌਕੇ ਤੇ ਆ ਗਿਆਰਾਂ ਸੌਰੀ ਦਸ ਕਿਲੋ, ਠੀਕ ਆ ਜੀ। ਦਸ ਕਿਲੋ ਜਿਹੜਾ ਤੁਸੀਂ ਚੋ ਕੇ ਤਸੱਲੀ ਕਰ ਲੈਣੀ ਆ। ਤੇ ਇਹ ਬਲਜਿੰਦਰ ਵੀਰੇ ਕੀ ਮੁੱਲ ਦੀ ਦੇ ਰਹੇ ਆ?
ਮੁੱਲ ਜੀ ਨੱਬੇ ਚੋਂ ਮਾਨਤਾਨ ਕਰਾਂਗੇ ਜੀ।
ਨੱਬੇ ਚੋਂ
ਹਾਂਜੀ, ਦੋ ਛੱਡ ਦਾਂਗੇ।
ਅਠਾਸੀ ਅਠੂਸੀ ਦੀ ਹਨਾ।
ਹਾਂਜੀ।
ਲਓ ਜੀ ਅਠਾਸੀ ਹਜ਼ਾਰ ਦੀ ਇਹ ਦੋਸਤੋ ਅੱਜ ਮੱਝ ਮਿਲ ਜੂਗੀ। ਬਾਕੀ ਵੇਖੋ ਤੁਸੀਂ ਲੇਵੇ ਦੀ ਬਣਤਰ ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਉਹ ਕੱਲੀ ਕਹਿਣ ਵਾਲੀ ਗੱਲ ਨਹੀਂ। ਲੇਵਾ ਵੇਖੋ ਕਰਮ ਵਾਲੀ ਅੱਗੋਂ ਸਟਾਰਟਿੰਗ ਆ ਤੇ ਬੈਕ ਸਾਈਡ ਬਿਲਕੁਲ ਸਾਰ ਦੇ ਨਾਲ ਹੀ ਲੇਵਾ ਲਈ ਫਿਰਦੀ ਆ, ਠੀਕ ਆ। ਇੱਧਰ ਵੇਖੋ, ਆਹ ਚੈੱਕ ਕਰੋ, ਠੀਕ ਆ। ਸੋ ਸਫਾਈਆਂ ਸਫੂਈਆਂ ਬਹੁਤ ਨੇ ਲੇਵੇ ਦੇ ਵਿੱਚ। ਇਹਦੇ ਮਗਰ ਕੱਟਾ ਸੀਗਾ, ਠੀਕ ਆ।
ਕੱਟਾ ਕੱਟਾ ਜੀ ਉਹ।
ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਆ ਗਈ ਇੱਕ
ਹਾਂਜੀ, ਇਹ ਸੂਈ ਮੱਝ ਮਹੀਨੇ ਦਾ ਕੱਟੀ ਹੈ ਜੀ ਮਗਰ।
ਮਹੀਨੇ ਕੁ ਦੀ ਹੈ ਨਾ,
ਹਾਂਜੀ, ਮਹੀਨੇ ਤੋਂ ਵੱਧ ਲਾ ਲੇ, ਪੰਜ ਚਾਰ ਦਿਨ, ਦਸ ਦਿਨ।
ਮਗਰ ਕੱਟੀ ਆ।
ਕੱਟੀ ਜੀ।
ਲਓ ਜੀ ਸਿੰਗ ਜਿਹੜਾ ਇਹਦਾ ਉੱਚਾ ਖੁੱਲਾ ਸਿੰਗ ਆ, ਠੀਕ ਆ ਜੀ। ਤੀਜਾ ਕੁ ਸੂਆ, ਤੀਜਾ ਸੂਆ, ਮਹੀਨੇ ਦੀ ਸੂਈ ਹੈ ਤੇ ਮਗਰ ਕੱਟੀ ਆ, ਠੀਕ ਆ।
ਤੀਜਾ ਤੀਜਾ ਜੀ।
ਤੇ ਕਿੰਨਾ ਦੁੱਧ ਵੀਰ?
ਵੀਰ ਜੀ ਅੱਠ ਕਿਲੋ।
ਲਓ ਜੀ ਅੱਠ ਕਿਲੋ ਦੁੱਧ ਆ, ਠੀਕ ਆ।
ਰਾਤ ਹੀ ਆਈ ਹੈ, ਦੁੱਧ ਕਰ ਜੂ ਦਸ ਕਿਲੋ ਜੀ।
ਆ ਠੀਕ ਆ ਜੀ।
ਹਾਂਜੀ।
ਮਾਲ ਦੋਸਤੋ ਵਪਾਰ ਲੈਣ ਦਾ ਕੰਮ ਆ, ਕੁਝ ਕੁ ਨਗ ਜਿਵੇਂ ਅੱਜ ਭਲਕ ਦੇ ਵਿੱਚ ਆਇਆ, ਕੁਝ ਕੁ ਕੱਲ ਆਏ ਆ, ਠੀਕ ਆ ਜੀ। ਅੱਗੇ ਬਿਲਕੁਲ ਟਿਕ ਟਿਕਾ ਕੇ ਮੇਰਾ ਭਰਾ ਕੋਈ ਸੇਵਾ ਕਰੂਗਾ ਤਾਂ ਦੁੱਧ ਚਲੋ ਨੌ ਦਸ ਨੌ ਦਸ ਕਿਲੋ ਆਂਦਾ ਕੁਛ ਨਹੀਂਗਾ। ਹੁਣ ਇਸ ਵਕਤ ਅੱਠ ਕੁ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਆਹ ਦੇਖੋ, ਸੋ ਥਣਾ ਥੁਣਾ ਦੀ ਇੱਕ ਵਾਰੀ ਤਾਂ ਆਪਾਂ ਤੁਹਾਨੂੰ ਥੋੜੀ ਲਾਗੇ ਵਿਖਾ ਦਿੰਦੇ ਆ। ਆਹ ਚੈੱਕ ਕਰੋ, ਠੀਕ ਆ ਜੀ। ਸੋ ਆਹ ਬਾਡੀ ਸਟਰਕਚਰ ਆ। ਸੋ ਤੀਜਾ ਸੂਆ ਇਹ ਮੱਝ ਜਿਹੜੀ ਦੋਸਤੋ ਸੂਈ ਆ, ਮਗਰ ਕੱਟੀ, ਇੱਕ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ। ਤੇ ਇਹ ਬਲਜਿੰਦਰ ਵੀਰੇ ਕੀ ਭਾਅ ਦੀ ਆ?
ਇਹ ਵੀਰ ਜੀ ਮੁੱਲ ਕਰਾਉਣ ਪਰ ਸੱਤਰ ਵੀ ਕਰਾਈ ਜਾਣ, ਛਿਆਹਠ ਹਜ਼ਾਰ ਦੀ ਮੱਝ ਦੇਵਾਂਗੇ।
ਆ ਛਿਆਹਠ ਹਜ਼ਾਰ ਦੀ।
ਹਾਂਜੀ।
ਲਓ ਵੀ ਦੋ ਛੀਕੇ ਛਿਆਹਠ ਹਜ਼ਾਰ ਦੀ।
ਹਾਂਜੀ।
ਛਿਆਹਠ ਹਜ਼ਾਰ ਦੀ ਦੋਸਤੋ ਇਹ ਫਾਈਨਲ ਮੱਝ ਮਿਲ ਜੂਗੀ, ਕੱਟੀ ਮਗਰ ਆ। ਬਾਕੀ ਥਣ ਗੁੱਲ ਬਹੁਤ ਵਧੀਆ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਆ ਚੈੱਕ ਕਰੋ।
ਘਰ ਵਾਲੇ ਤੇ ਨੌ ਹੀ ਕਹਿੰਦੇ, ਪਰ ਆਪ ਅੱਠ ਦੀ ਗਾਰੰਟੀ ਦਿਓ ਕਿਉਂਕਿ ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਚਲੋ ਆਪਾਂ ਕਿਲੋ ਪਾਈਆ ਖੰਡ ਘੱਟ ਹੀ ਦੱਸੀਏ ਹਨਾ, ਚਲੋ ਕੋਈ ਭਰਾ ਚੋਵੇ ਤੇ ਅਗਲਾ ਕਿਲੋ ਅੱਧਾ ਕਿਲੋ ਖੰਡ ਵੱਧ ਨਿਕਲੇ। ਇਹ ਕੱਟੀ ਆ ਮਗਰ, ਠੀਕ ਆ ਜੀ। ਮਹੀਨੇ ਕੁ ਦਾ ਬੱਚਾ, ਚਲੋ ਬੱਚਾ ਵੇਖ ਕੇ ਤੁਸੀਂ ਆਈਡੀਆ ਕਲਾ ਹੀ ਲੈਣਾ ਆਪਣਾ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ, ਇਹ ਵੀ ਗੱਬਣ ਮੱਝ ਆ, ਠੀਕ ਆ ਜੀ। ਆ ਚੈੱਕ ਕਰੋ, ਸੋ ਨੀਲੀ ਦੇ ਵਿੱਚ ਹੀ ਪੈਂਦੀ ਆ ਤਕਰੀਬਨ, ਠੀਕ ਆ ਜੀ। ਆ ਚੈੱਕ ਕਰੋ,
ਰੱਖ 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 ਰੱਖ।
ਬਲਜਿੰਦਰ ਵੀਰੇ, ਸੂਆ ਤੀਜਾ ਇਹਦਾ ਵੀ?
ਤੀਜਾ ਤੀਜਾ ਜੀ।
ਲਓ ਜੀ, ਇਹ ਵੀ ਤੀਜੇ ਸੂਬੇ ਆ, ਠੀਕ ਆ ਜੀ। ਸੋ ਵਜਨ ਢਾਂਚਾ ਤੁਹਾਡੇ ਸਾਹਮਣੇ ਆ, ਬਿਲਕੁਲ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਦੋਸਤੋ ਬਰੀਕ ਪਤਲਾ ਪਿੰਡਾ, ਲੇਵੇ ਦੀ ਕੁਆਲਿਟੀ ਕਰੋ ਚੈੱਕ, ਐਨ ਅਰਲੀਆਂ ਵਰਗੇ ਥਣ ਲੱਗੇ ਆ, ਠੀਕ ਆ ਜੀ। ਨਖੇੜ ਨਖੂੜ ਬਹੁਤ ਵਧੀਆ ਆ, ਚੈੱਕ ਕਰੋ। ਆਹ ਦੇਖੋ ਜੀ, ਸਫਾਈਆਂ ਸਫੂਈਆਂ ਬੜੀਆਂ ਥੱਲੇੋਂ ਹਨ।
ਹਾਂਜੀ ਹਾਂਜੀ, ਹਜੇ ਬਾਨਾ ਜੀ,
ਹਾਂ, ਬਹੁਤ ਹੀ ਸਾਫ ਸੁਥਰੀ ਆ ਕਰਮ ਵਾਲੀ ਥੱਲੇੋਂ, ਠੀਕ ਆ ਜੀ।
ਭਾਅ ਵੀ ਜਾਇਜ਼ ਹੀ ਆ ਜੀ।
ਸੋ ਰੇਟ ਵੀ ਜਾਇਜ਼ ਆ, ਠੀਕ ਆ ਜੀ। ਥੱਲੇ ਵੀ ਕਰਮ ਵਾਲੀ ਚਾਰ ਚੰਦ ਲੱਗੇ ਪਏ ਆ, ਬਿਲਕੁਲ ਬਰੀਕ ਪਤਲਾ ਪਿੰਡਾ ਤੇ ਬਿੱਲੀ ਮਨਕਣੀ ਅੱਖ ਆ, ਠੀਕ ਆ ਜੀ। ਬੱਲੇ ਮੱਥੇ ਵਿੱਚ ਆ, ਮੱਥਾ ਬੱਲਾ ਤੇ ਮਗਰਲੇ ਖੁਰ ਤੋਂ ਪਏ ਆ। ਸੋ ਕਿਤੇ ਨਾ ਕਿਤੇ ਨੀਲੀ ਦਾ ਜਿਹੜਾ ਦੋਸਤੋ ਕ੍ਰੋਸ ਮੰਨੇ ਕੋਈ ਭਰਾ, ਨੀਲੀ ਦਾ ਅੰਗ ਮੰਨੇ, ਪੱਖ ਮੰਨੇ, ਠੀਕ ਆ ਜੀ। ਸੋ ਦਿਨ ਹਜੇ ਲੈਂਦੀ ਆ ਗੱਬਣ ਜਿਹੜੀ ਇਹ ਮੱਝ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਹੈ। ਓਕੇ ਵੀਰ ਬਲਜਿੰਦਰ, ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ ਮੁੱਲ ਕਰਾਉਣ ਭਾਵੇਂ ਸੱਤਰ ਕਰਾਈ ਜਾਣ, ਪੈਂਹਠ ਹਜ਼ਾਰ ਦੀ ਮੱਝ ਦੇਵਾਂਗੇ।
ਆ ਪੈਂਹਠ ਦੀ ਵੀ ਜੈਸ ਨੂੰ ਵਾਲੇ ਸੌਦੇ ਆ ਹਨਾ।
ਹਾਂਜੀ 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 ਹਾਂਜੀ,
ਲਓ ਜੀ, ਪੈਂਹਠ ਹਜ਼ਾਰ ਦੀ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਤੀਜਾ ਸੂਆ, ਨੀਲੀ ਅੰਗ ਪੱਖ ਦੇ ਵਿੱਚ ਇਹ ਮੱਝ ਦਿਖਾਤੀ ਆ। ਦਿਨ ਲੈਂਦੀ ਆ, ਜੇ ਪੰਜ ਲੈ ਜੇ, ਚਾਰ ਲੈ ਜੇ, ਬਾਕੀ ਥੱਲਿਓਂ ਬਣੀ ਬੁਣੀ ਚੰਗੀ ਆ, ਕੋਈ ਦੋ ਚੌਂ ਦਿਨਾਂ ਦੇ ਵਿੱਚ ਤਿਆਰੀ ਕਰਕੇ ਵੀ ਸੂ ਸਕਦੀ ਆ, ਠੀਕ ਆ। ਸੋ ਕਰਿਓ ਮੇਰੇ ਭਰਾ, ਠੀਕ ਆ ਜੀ, ਪਹਿਲ ਕਦਮੀ। ਸੋ ਚੰਗੀ ਮੱਝ ਆ, ਬਾਕੀ ਆਰ ਉਰ ਚੰਗੇ ਆ ਲੇਵੇ ਦੇ। ਇੱਧਰ ਇੱਕ ਤੁਹਾਨੂੰ ਆਪਾਂ ਮੱਝ ਵਿਖਾਉਣੇ ਆ, ਝੋਟੀ ਵਿਖਾਉਣੇ ਆ, ਤਾਜੀ ਸੂਈ ਆ ਅੱਜ ਹੀ ਹਨਾ, ਹੁਣੇ ਸੂਈ ਆ, ਮਗਰ ਕੱਟੀ।
ਹੁਣੇ ਹੀ ਸੂਈ ਹੈ ਜੀ, ਕੱਟੀ ਜੀ।
ਲਓ ਜੀ, ਮਗਰ ਕੱਟੀ ਨੂੰ ਜਨਮ ਦਿੱਤਾ ਤੇ ਜੇਰ ਹਜੇ ਪੈਣੀ ਬਾਕੀ ਆ, ਤਕਰੀਬਨ ਹੁਣ ਦਸ ਪੰਦਰਾਂ ਮਿੰਟ ਪਹਿਲਾਂ ਸੂਈ ਆ ਨਾ, ਆ ਦਸ ਕੁ ਮਿੰਟ ਪਹਿਲਾਂ ਹੀ ਆ।
ਦਸ ਕੁ ਮਿੰਟ ਤੁਹਾਡੇ ਆਉਣ ਤੋਂ ਪਹਿਲਾਂ ਜੀ। ਹਾਂਜੀ, ਸੀਸੀ ਦੇਤੀ ਆ, ਜੇਰ ਪਾ ਦੂਗੀ।
ਠੀਕ ਹੈ ਭਰਾ, ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਜਿਹੜਾ ਦੋਸਤੋ ਵੀਰਾਂ ਦਾ ਵੀ ਟ੍ਰੀਟਮੈਂਟ ਕਰਤਾ, ਉਹ ਸੀਸੀ ਸੂਸੀ ਦੇ ਦਿੱਤੀ ਆ, ਠੀਕ ਆ ਜੀ। ਜੇਰ ਉਹਦੇ ਕਰਕੇ ਛੇਤੀ ਪੈ ਜਾਊਗੀ। ਥੋੜਾ ਜਿਹਾ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ, ਆਹ ਚੈੱਕ ਕਰੋ, ਠੀਕ ਆ ਜੀ। ਸੋ ਜੇਰ ਪਈ ਦੀ ਪੂਰੀ ਤੁਸੀਂ ਜਿਹੜੀ ਦੋਸਤੋ ਗੱਲਬਾਤ ਵੀਰ ਦੇ ਨਾਲ ਕਰ ਸਕਦੇ ਜੇ, ਕਿਉਂਕਿ ਉਹੀ ਇਕੱਲਾ ਰਹਿ ਗਿਆ ਕੰਮ। ਬਾਕੀ ਮਗਰ ਕੱਟੀ ਹੈ, ਨਾੜੂਆ ਬੱਚੇ ਦੇ ਨਾਲ ਆ, ਠੀਕ ਆ ਜੀ।
ਚਵਾਈ ਵੀ ਓਕੇ ਆ ਜੀ,
ਥੋੜੀਆਂ ਬਹੁਤੀਆਂ ਧਾਰਾਂ ਧੂਰਾਂ ਮਾਰ ਗਿਆ, ਚੰਗੀ ਨਿਕਲੀ ਵੀਰ।
ਚੋਣ ਚੰਗੀ ਨਿਕਲੀ ਜੀ।
ਠੀਕ ਆ ਵੀਰੇ। ਸੋ ਚਵਾਈ ਚੰਗੀ ਨਿਕਲੀ ਆ, ਠੀਕ ਆ ਜੀ। ਬਾਕੀ ਥਣ ਗੁੱਲ ਬਹੁਤ ਵਧੀਆ ਤੇ ਕੱਦ ਢਾਂਚਾ ਤੁਹਾਡੇ ਸਾਹਮਣੇ ਆ, ਥੋੜਾ ਸੂਸ ਸਵਾਦ ਦੇ ਵਿੱਚ ਆ। ਤੀਜਾ ਕਿ ਸੂਆ ਹੋਊਗੀ ਇਹ?
ਤੀਜਾ ਮੰਨ ਲਏ ਕੋਈ ਚੌਥਾ ਮੰਨ ਲਏ ਜੀ।
ਕੋਈ ਚੌਥਾ ਮੰਨੇ, ਠੀਕ ਆ ਜੀ, ਕੋਈ ਤੀਜਾ ਮੰਨੇ।
ਹਾਂਜੀ
ਇਹ ਬਲਜਿੰਦਰ ਖੋਲ ਕੇ ਲਾਗਿਓ ਬੇਸ਼ੱਕ, ਤੋੜ ਕੇ ਬੇਸ਼ੱਕ ਵਿਖਾ ਦਈਏ, ਠੀਕ।
ਪੁੱਤ ਪਰਾਂ।
ਸੋ ਮਗਰ ਕੱਟੀ ਆ, ਠੀਕ ਆ ਜੀ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਥੋੜੀਆਂ ਬਹੁਤੀਆਂ ਵੀਰਾਂ ਦਾ ਵੀ ਆਪਾਂ ਧਾਰਾ ਮਾਰ ਕੇ ਤਸੱਲੀ ਕੀਤੀ ਆ। ਚਵਾਈ ਚੰਗੀ ਨਿਕਲੀ ਆ। ਚਲੋ ਸੋਇਆ ਸਵਾਇਆ ਪਸ਼ੂ ਆ, ਕੋਈ ਵੀ ਭਰਾ ਆਪਣੀ ਹੁਣ ਚੋ ਕੇ ਤਸੱਲੀ ਕਰ ਸਕਦਾ। ਆਹ ਦੇਖੋ ਜੀ, ਮੱਝ ਵੱਡੀ ਕੋਈ ਨੌ ਦਸ ਕਿਲੋ ਦੁੱਧ ਚਵਾਈ ਜਾਊਗੀ।
ਚਵਾ ਦੂ ਚਵਾ ਦੂ ਜੀ।
ਹਾਂ,
ਭਾਅ ਵੀ ਜਾਇਜ਼ ਹੀ ਆ ਜੀ।
ਹਾਂ, ਸੋ ਮੁੱਲ ਵੀ ਜਿਹੜਾ ਦੋਸਤੋ ਵਾਜਬ ਆ, ਜਾਇਜ਼ ਬਿਲਕੁਲ ਮੁੱਲ ਰਹੂਗਾ। ਬਾਕੀ ਥਣ ਥੁਣ ਮੇਰੇ ਭਰਾ ਕਰੋ ਚੈੱਕ, ਠੀਕ ਆ ਜੀ। ਆਹ ਦੇਖੋ ਇਧਰ ਬਹਿਣੀ ਬਾਈ, ਇਹ ਤੋਂ ਤੁਹਾਨੂੰ ਦਿਖਾ ਰਹੇ ਆ। ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਕਰੋ ਚੈੱਕ, ਠੀਕ ਆ ਜੀ। ਸੋ ਕੱਦ ਵੱਡਾ, ਬਾਕੀ ਸੈਂਟਰ ਦੇ ਵਿੱਚੋਂ ਵੀ ਕਾਫੀ ਉੱਚੀ, ਬਿਲਕੁਲ ਖੜਵੀ ਹੱਡੀ ਦੀ ਆ, ਬਰੀਕ ਪਤਲਾ ਪਿੰਡਾ।
ਜੀ ਨਾ।
ਹਾਂਜੀ।
ਸੱਤਰ ਚੋਂ ਮਾਨਤਾਨ ਕਰਾਂਗੇ, ਹਜ਼ਾਰ ਰੁਪਏ ਛੱਡਾਂਗੇ ਜੀ।
ਸੱਤਰ ਚੋਂ ਠੀਕ ਆ ਵੀ, ਸੱਤਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ।
ਹਾਂਜੀ ਹਾਂਜੀ।
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ। ਮਗਰ ਕੱਟੀਏ, ਚੌਥੇ ਸੂਏ ਮੰਨੇ ਕੋਈ ਤੀਜੇ ਮੰਨੇ, ਠੀਕ ਆ ਜੀ। ਆਪਦੀ ਸਮਝ ਮੇਰੇ ਵੀਰ ਵੇਖ ਲਿਆ ਜੇ। ਸੋ ਜੇਰ ਪ੍ਰੋਪਰ ਪਾ ਦੂਗੀ, ਠੀਕ ਆ ਜੀ, ਉਹਦੀ ਤੁਸੀਂ ਡਿਟੇਲ ਲੈ ਲਿਆ ਜੀ ਬਾਅਦ ਵਿੱਚ। ਕੱਟੀ ਮਗਰ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਬੱਚਾ ਪੂਰਾ ਪਲਿਆ ਪਲੀਤਾ ਭੱਜਾ ਫਿਰਦਾ ਵੈਸੇ ਹਨਾ। ਲਓ ਜੀ ਕਰੋ ਚੈੱਕ, ਠੀਕ ਆ। ਸੋ ਮਾਲ ਅੱਜ ਦੋਸਤੋ ਤਕਰੀਬਨ ਤਿੰਨ ਨਾਗ ਹੀ ਜਿਹੜੇ ਸੂਏ ਸਵਾਏ ਸੀਗੇ, ਦੋ ਗੱਬਣ ਸੀਗੇ, ਪੰਜ ਨਾਗ ਨੇ। ਪੰਜਾਂ ਨਾਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਮੁੱਲ ਬੜੇ ਜਾਇਜ਼ ਆ, ਸੂਤਰ ਜੇ ਰੇਟ ਆ। ਚਲੋ ਮੇਰੇ ਭਰਾ ਖਰੀਦੀ ਕਰੋ, ਠੀਕ ਆ ਜੀ, ਇੱਥੇ ਆਣ ਕੇ ਆਪਣੀਆਂ ਤਸੱਲੀਆਂ ਕਰੋ। ਤੇ ਬਲਜਿੰਦਰ ਇੱਕ ਨੰਬਰ ਆਪਣੇ ਵੀਰੇ ਕਰ ਦਈਏ ਸਾਂਝੇ।
ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂ
ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।